ਮੈਟਰੋ ਵੈਨਕੂਵਰ ਦੇ ਵਿੱਚ ਇਸ ਹਫਤੇ ਇੱਕ ਲੀਟਰ ਰੈਗੂਲਰ ਗੈਸੋਲੀਨ ਦੀ ਔਸਤ ਕੀਮਤ ਜਿਹੜੀ ਉਹ ਵੱਧ ਗਈ ਹੈ, ਯਾਨੀ ਗੈਸ ਬਡੀ ਡਾਟ ਕਾਮ ਤੇ ਪੈਟਰੋਲੀਅਮ ਮਾਹਰ ਕਹਿੰਦੇ ਨੇ ਕਿ ਐਤਵਾਰ ਨੂੰ ਖੇਤਰ ਦੇ ਵਿੱਚ ਨਿਯਮਤ ਜਿਹੜੀ ਗੈਸ ਦੀ ਔਸਤ ਕੀਮਤ ਹੈ ਉਹ ਇੱਕ ਸੌ ਉਨਾਸੀ ਪੁਆਇੰਟ ਚੌਂਹਠ ਸੈਂਟ ਪ੍ਰਤੀ ਲੀਟਰ ਸੀ, ਜੋ ਪਿਛਲੇ ਹਫਤੇ ਦੇ ਮੁਕਾਬਲੇ ਤਿੰਨ ਦਸ਼ਮਲਵ ਦੋ ਸੈਂਟ ਵੱਧ ਗਈ ਸੀ। ਰਾਸ਼ਟਰੀ ਔਸਤ ਹਾਲਾਂਕਿ ਦਸ ਸੈਂਟ ਤੋਂ ਵੱਧ ਸਸਤਾ ਸੀ, ਜੋ ਕਿ ਦੋ ਦਸ਼ਮਲਵ ਅੱਠ ਸੈਂਟ ਵੱਧ ਕੇ ਇੱਕ ਸੌ ਤਰੇਹਠ ਪੁਆਇੰਟ ਸਤਵੰਜਾ ਸੀ ਐਲ ਤੇ ਆ ਰਿਹਾ ਸੀ। ਪਿਛਲੇ ਹਫਤੇ ਗੈਸੋਲੀਨ ਦੀ ਰਾਸ਼ਟਰੀ ਕੀਮਤ ਜਿਹੜੀ ਹੈ ਉਹ ਵੱਧ ਗਈ, ਕਿਉਂਕਿ ਤੇਲ ਦੀਆਂ ਕੀਮਤਾਂ ਕਈ ਮਹੀਨਿਆਂ ਦੇ ਉੱਚੇ ਪੱਧਰ ਦੇ ਵੱਲ ਵਧਦੀਆਂ ਰਹੀਆਂ ਨੇ। ਹਾਲਾਂਕਿ ਅਜਿਹਾ ਲੱਗਦਾ ਹੈ ਕਿ ਇੱਕ ਤਾਜ਼ਾ ਵਾਧੇ ਨੇ ਇਸ ਨੂੰ ਰੋਕ ਰੱਖਿਆ ਹੈ ਤੇ ਮੈਟਰੋ ਵੈਨਕੂਵਰ ਦੇ ਵਿੱਚ ਕੀਮਤਾਂ ਪਿਛਲੇ ਸਾਲ ਉਸੇ ਸਮੇਂ ਨਾਲੋਂ ਬਾਰਾਂ ਦਸ਼ਮਲਵ ਸੱਤ ਸੀ ਐਲ ਸਸਤੀਆਂ ਨੇ। ਗੈਸ ਬਡੀ ਦੇ ਇਤਿਹਾਸਕ ਅੰਕੜਿਆਂ ਦੇ ਅਨੁਸਾਰ ਵੈਨਕੂਵਰ ਦੇ ਵਿੱਚ ਅੱਠ ਜੁਲਾਈ ਨੂੰ ਗੈਸੋਲੀਨ ਦੀਆਂ ਕੀਮਤਾਂ ਪਿਛਲੇ ਪੰਜ ਸਾਲਾਂ ਦੇ ਵਿੱਚ ਵਿਆਪਕ ਤੌਰ ਦੇ ਉੱਤੇ ਸੀ, ਜਿਵੇਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਸੌ ਬਾਨਵੇਂ ਦਸ਼ਮਲਵ ਤੇਤੀ ਸੀ ਐਲ ਸੀ, ਦੋ ਹਜ਼ਾਰ ਬਾਈ ਦੇ ਵਿੱਚ ਦੋ ਸੌ ਅੱਠ ਦਸ਼ਮਲਵ ਇਕਹੱਤਰ ਸੀ ਐਲ, ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਸੌ ਸੱਤਰ ਦਸ਼ਮਲਵ ਚੌਵੀ ਸੀ ਐਲ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸੌ ਛਿਆਲੀ ਪੁਆਇੰਟ ਉਨੱਤੀ ਸੀ ਐਲ ਰਹੀਆਂ ਨੇ ਕੀਮਤਾਂ। ਐਤਵਾਰ ਨੂੰ ਐਬਸਫੋਰਡ ਦੇ ਵਿੱਚ ਰੈਗੂਲਰ ਗੈਸ ਤੇ ਪ੍ਰਤੀ ਲੀਟਰ ਔਸਤ ਕੀਮਤ ਜਿਹੜੀ ਹੈ ਉਹ ਇੱਕ ਸੌ ਬਹੱਤਰ ਦਸ਼ਮਲਵ ਉਨਤਾਲੀ ਸੀ ਐਲ ਸੀ। ਵਿਕਟੋਰੀਆ ਦੇ ਵਿੱਚ ਔਸਤਨ ਇੱਕ ਸੌ ਇਕਿਆਸੀ ਪੁਆਇੰਟ ਅਠਵੰਜਾ ਸੀ ਐਲ ਸੀ। ਸੂਬੇ ਦੀ ਔਸਤ ਜਿਹੜੀ ਕੀਮਤ ਹੈ ਉਹ ਇੱਕ ਸੌ ਪਚੱਤਰ ਦਸ਼ਮਲਵ ਅਠਾਈ ਸੀ ਐਲ ਸੀ। ਬੀ ਸੀ ਦੇ ਵਿੱਚ ਗਰਮੀ ਨੇ ਕਈ ਰਿਕਾਰਡ ਤੋੜ ਦਿੱਤੇ। ਸਰੀ ਦੇ ਇੱਕ ਤੇਤੀ ਸਾਲਾ ਵਿਅਕਤੀ ਦੇ ਉੱਤੇ ਆਰ ਸੀ ਐਮ ਪੀ ਦੇ ਵੱਲੋਂ ਅਪਰਾਧ ਦੀ ਕਾਰਵਾਈ ਹੋਣ ਤੋਂ ਬਾਅਦ ਕਈ ਦੋਸ਼ਾਂ ਦਾ ਉਸ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਲੈਂਗਲੀ ਮਾਊਂਟੇਜ਼ ਨੂੰ ਸ਼ੁੱਕਰਵਾਰ ਨੂੰ ਦੋ ਸੌ ਤਿੰਨਵੀਂ ਸਟਰੀਟ ਦੇ ਨੇੜੇ ਚੌਂਹਠਵੇਂ ਐਵੇਨਿਊ ਦੇ ਉੱਤੇ ਕਾਰਜੈਕਿੰਗ ਦੀਆਂ ਰਿਪੋਰਟਾਂ ਦੇ ਨਾਲ ਕਈ ਕਾਲਾਂ ਜਿਹੜੀਆਂ ਨੇ ਉਹ ਮਿਲੀਆਂ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਕਿ ਇੱਕ ਔਰਤ ਆਪਣੇ ਵਾਹਨ ਤੋਂ ਬਾਹਰ ਨਿਕਲ ਰਹੀ ਸੀ ਤਾਂ ਉਸ ਤੇ ਹਮਲਾ ਕੀਤਾ ਗਿਆ ਔਰ ਇਸ ਤੋਂ ਬਾਅਦ ਸ਼ੱਕੀ ਜਿਹੜਾ ਵਿਅਕਤੀ ਸੀ ਉਹ ਗੱਡੀ ਦੇ ਵਿੱਚ ਬੈਠ ਕੇ ਉੱਥੋਂ ਫਰਾਰ ਹੋ ਗਿਆ। ਦੋ ਹੋਰ ਵਾਹਨਾਂ ਦੇ ਨਾਲ ਟਕਰਾਉਣ ਤੋਂ ਬਾਅਦ ਚੋਰੀ ਹੋਈ ਗੱਡੀ ਕੁਝ ਬਲਾਕਾਂ ਦੀ ਦੂਰੀ ਦੇ ਵਿੱਚ ਜਾ ਕੇ ਮਿਲ ਗਈ ਸੀ। ਪੁਲਿਸ ਦਾ ਕਹਿਣਾ ਹੈ ਕਿ ਸ਼ੱਕੀ ਨੇ ਫਿਰ ਇਲਾਕੇ ਦੇ ਵਿੱਚ ਇੱਕ ਹੋਰ ਵਾਹਨ ਨੂੰ ਕਬਜ਼ੇ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਤੇ ਅਸਫਲ ਰਿਹਾ ਤੇ ਫਿਰ ਉੱਥੋਂ ਭੱਜ ਨਿਕਲਿਆ। ਥੋੜੀ ਦੇਰ ਬਾਅਦ ਹੀ ਮਾਊਂਟੇਜ਼ ਨੂੰ ਜਿਹੜੀ ਹੈ ਉਹ ਵਿਲੋਬਰੋਕ ਡਰਾਈਵ ਦੇ ਨੇੜੇ ਇੱਕ ਸੌ ਛਿਆਨਵੇਂ ਸਟਰੀਟ ਤੋਂ ਪੰਜ ਟਨ ਟਰੱਕ ਦੇ ਚੋਰੀ ਹੋਣ ਦੀ ਜਿਹੜੀ ਹੈ ਉਹ ਰਿਪੋਰਟ ਮਿਲੀ। ਟਰੱਕ ਨੂੰ ਹਾਲਾਂਕਿ ਖੜੀਆਂ ਗਈਆਂ ਗੱਡੀਆਂ ਦੇ ਨਾਲ ਕ੍ਰੈਸ਼ਿੰਗ ਤੋਂ ਬਾਅਦ ਆਖਿਰਕਾਰ ਇਸ ਦਾ ਪਿੱਛਾ ਕਰਨਾ ਖਤਮ ਹੋ ਗਿਆ। ਪੁਲਿਸ ਨੇ ਕਿਹਾ ਕਿ ਅਪਰਾਧਾਂ ਦੀ ਲੜੀ ਉਦੋਂ ਰੁਕ ਗਈ ਜਦੋਂ ਲੈਂਗਲੇ ਆਰਸੀਐਮਪੀ ਅਧਿਕਾਰੀਆਂ ਨੇ ਚੋਰੀ ਕੀਤੇ ਟਰੱਕ ਦੇ ਅੱਗੇਲੇ ਅਗਲੇ ਜਿਹੜੇ ਪਹੀਏ ਦੇ ਨਾਲ ਸੰਪਰਕ ਕਰਕੇ ਟਰੱਕ ਨੂੰ ਕਿਸੇ ਵੀ ਤਰ੍ਹਾਂ ਨਾਲ ਰੋਕਣ ਲਈ ਆਪਣੀ ਗਸ਼ਤ ਕਾਰ ਦੀ ਵਰਤੋਂ ਕੀਤੀ ਤੇ ਇਸ ਨੂੰ ਅੱਗੇ ਜਾਣ ਤੋਂ ਅਸਮਰਥ ਕੀਤਾ। ਚੋਰੀ ਹੋਏ ਟਰੱਕ ਤੋਂ ਡਰਾਈਵਰ ਬਾਹਰ ਨਿਕਲਿਆ ਤਾਂ ਉਸ ਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ। ਐਬਸਫੋਰਡ ਜੋਸਫ ਬੇਵਰ ਜਿਹੜੇ ਨੇ ਉਸ ਤੇ ਲੁੱਟ ਖੋਹ ਤੇ ਵਾਹਨ ਚੋਰੀ, ਸ਼ਰਾਰਤ, ਹਮਲਾ ਕਰਨ ਦੇ ਜਿਹੜੇ ਨੇ ਉਹ ਦੋਸ਼ ਲਗਾਏ ਗਏ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।